ਸਤਿ ਸ਼੍ਰੀ ਅਕਾਲ ਜੀ ਦੋਸਤੋ, ਕੀ ਹਾਲ ਹੈ ਜੀ? ਠੀਕ ਠਾਕ ਹੋ? ਦੋਸਤੋ, ਅੱਜ ਕਾਫੀ ਸਮੇਂ ਬਾਅਦ ਸਾਡੇ ਪੰਜਾਬ ਦੇ ਸਿਰਮੌਰ ਕਲਾਕਾਰ, ਜਿਨ੍ਹਾਂ ਦੀ ਆਵਾਜ਼ ਤੁਹਾਡੇ ਕੰਨਾਂ ਦੇ ਵਿੱਚ ਰਸ ਘੋਲਦੀ ਹੈ ਤੇ ਜਿਨ੍ਹਾਂ ਦੇ ਨਾਲ ਬਹੁਤ ਸਾਰੇ ਮੈਂ ਗਾਣੇ ਕੀਤੇ, ਤੇ ਹਰ ਗੱਭਰੂ ਦੀ ਅੱਖ ਵਿੱਚ ਤੂੰ ਨੀ ਅੱਜ ਕੱਲ੍ਹ ਰੜਕੇ, ਇਹ ਗਾਣਾ ਅੱਜ ਵੀ ਸਟੇਜਾਂ ਦੇ ਉੱਤੇ, ਯੂਨੀਵਰਸਿਟੀਆਂ ਉੱਤੇ, ਮੇਲਿਆਂ ਦੇ ਉੱਤੇ ਅੱਜ ਵੀ ਗਾਣਾ ਵੱਜਦਾ। ਤੇ ਅੱਜ ਅਚਾਨਕ ਜਿਹੜੀ ਹੈ ਸਾਡੀ ਮੁਲਾਕਾਤ ਹੋਈ ਹੈ ਸਾਡੇ ਭੈਣ ਜੀ Sudesh kumari ਜੀ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡੀ ਆਪਣੀ Sudesh kumari। ਬਹੁਤ ਜ਼ਿਆਦਾ ਖੁਸ਼ੀ ਹੋਈ ਅੱਜ ਮੈਨੂੰ, Nirmal sidhu ਭਾਜੀ ਹੁਣੀ ਆਏ ਆ ਆਪਣਾ ਫਗਵਾੜਾ ਲਾਡੀ ਭਾਜੀ ਦੀ ਹੱਟੀ ਤੇ, ਜਿੱਥੋਂ ਅਸੀਂ ਸਾਰੇ ਕਲਾਕਾਰ, ਸੰਗੀਤਕ ਭਾਈਚਾਰਾ, ਸਾਰੇ ਡਰੈਸਾਂ, ਭੰਗੜੇ ਗਿੱਧੇ ਵਾਲੇ ਜਿੰਨੇ ਵੀ ਸੂਟ, ਜਿੰਨੀਆਂ ਵੀ ਡਰੈਸਾਂ ਸਾਡੀਆਂ ਸਿਲਦੀਆਂ, ਇਹਨਾਂ ਕੋਲ ਅਸੀਂ ਲੈਂਦੇ ਆ। ਤਾਂ ਸਬੱਬੀ ਅੱਜ ਮੇਲ ਹੋ ਗਿਆ ਇੱਥੇ। ਫਿਰ ਜਦੋਂ ਆਈਏ, ਕੋਈ ਨਾ ਕੋਈ ਆਰਟਿਸਟ ਕਲਾਕਾਰ ਇੱਥੇ ਹੁੰਦਾ ਹੀ ਆ, ਮੇਲ ਹੋ ਹੀ ਜਾਂਦਾ ਆ। ਤੋ ਅੱਜ ਬਹੁਤ ਖੁਸ਼ੀ ਹੋਈ ਮੇਰੇ ਭਾਜੀ ਦੇ ਨਾਲ ਮਿਲ ਕੇ ਮੈਨੂੰ। ਸੋ ਇਹਨਾਂ ਨਾਲ ਪ੍ਰੋਜੈਕਟ ਕੀਤਾ ਸੀ, ਉਹ ਤਾਂ ਮੈਂ ਕਹਿੰਨੀ ਮੇਰਾ ਇੱਕ ਫੇਵਰੇਟ ਪ੍ਰੋਜੈਕਟ ਸੀਗਾ। ਹਰ ਗੱਭਰੂ ਦੀ ਅੱਖ ਵਿੱਚ ਤੂੰ ਨੀ ਅੱਜ ਕੱਲ ਰੜਕੇ ਨੀ।
ਸਦਾ ਬਹਾਰ।
ਸਦਾ ਬਹਾਰ ਗੀਤ, ਕਿਆ ਹੀ ਬਾਤ ਆ ਭਾਜੀ। ਬਹੁਤ ਸੁਰੀਲੇ ਔਰ ਸਾਡੇ ਤਾਂ ਅਸੀਂ ਤਾਂ ਉਸਤਾਦ ਮੈਂ ਮੰਨਦੀ ਇਹਨਾਂ ਨੂੰ, ਕਿਉਂਕਿ ਇਹਨਾਂ ਨੂੰ ਸੁਣ ਸੁਣ ਕੇ ਤਾਂ ਅਸੀਂ ਸਿੱਖਿਆ। ਤੇ ਇੱਥੋਂ ਤੱਕ ਪਹੁੰਚੇ ਅਸੀਂ ਸੁਣ ਸੁਣ ਕੇ। ਸੋ ਮੇਰੀ ਬਹੁਤ ਖੁਸ਼ਕਿਸਮਤੀ ਸੀ ਜਦੋਂ ਮੈਂ ਪ੍ਰੋਜੈਕਟ ਕੀਤਾ ਇਹਨਾਂ ਦੇ ਨਾਲ। ਬਹੁਤ ਭਾਜੀ ਮੈਨੂੰ ਖੁਸ਼ੀ ਹੋਈ ਸੱਚੀ। ਹੈਂ, ਸੋ ਨਾਈਸ ਫੈਮਿਲੀ ਹੈ, ਹੈਂ, ਬਹੁਤ ਹੀ ਨਾਈਸ ਫੈਮਿਲੀ। ਜਿੰਨੀ ਮੈਂ ਤਾਰੀਫ ਕਰਾਂ ਨਾ, ਉਨੀ ਘੱਟ ਹੈ। ਸੋ ਬਹੁਤ ਚੰਗਾ ਅੱਜ ਭਾਜੀ ਲੱਗਾ ਸੱਚੀ ਅੱਜ ਮਿਲ ਕੇ।
ਅਸਲ ਦੇ ਵਿੱਚ ਭੈਣ ਜੀ ਪਤਾ ਕੀ ਗੱਲ ਹੈ, ਜਿਹੜਾ ਬੰਦਾ ਆਪ ਅੱਛਾ ਹੁੰਦਾ ਨਾ, ਆਪ ਰੂਹ ਵਾਲਾ ਬੰਦਾ ਹੁੰਦਾ, ਫਿਰ ਉਹ ਉਹਨਾਂ ਦਾ ਮਤਲਬ ਸਾਹਮਣਾ ਵੀ ਕਹਿ ਦੋ ਉਹਨਾਂ ਦੇ ਲੋਕਾਂ ਦੇ ਨਾਲ ਹੀ ਹੁੰਦਾ।
ਬਿਲਕੁਲ।
ਤੁਸੀਂ ਆਪ ਇੰਨੇ ਸੁਰੀਲੇ ਹੋ, ਤੁਸੀਂ ਆਪ ਇੰਨੇ ਸਾਦੇ ਹੋ, ਇੰਨਾ ਜ਼ਿਆਦਾ ਤੁਸੀਂ ਪੰਜਾਬੀ ਸੰਗੀਤ ਇੰਡਸਟਰੀ ਦੇ ਵਿੱਚ ਮੈਂ ਜੇ ਕਿਸੇ ਹਰ ਫਨਕਾਰ ਨੇ ਬਹੁਤ ਯੋਗਦਾਨ ਪਾਇਆ ਹੈ, ਪਰ ਮੈਂ ਕਹਿ ਸਕਦਾ, ਦਾਅਵੇ ਨਾਲ ਕਹਿ ਸਕਦਾ ਕਿ Sudesh kumari ਨੇ ਜਿੰਨੇ ਵੀ ਕਲਾਕਾਰਾਂ ਨਾਲ ਗਾਣੇ ਗਾਏ ਨੇ, ਮੈਂ ਜੇ ਨਾਂ ਲੈਣ ਲੱਗ ਪਿਆ ਤੇ 15-20 ਮਿੰਟ ਲੱਗਣਗੇ। ਉਹ ਸਾਰੇ ਕਲਾਕਾਰਾਂ ਦੇ ਗਾਣੇ ਹਿੱਟ ਹੋਏ ਆ, ਚਾਹੇ ਨਵੇਂ ਆਰਟਿਸਟ ਹੈ, ਚਾਹੇ ਪੁਰਾਣੇ ਆਰਟਿਸਟ ਹੈ, ਔਰ ਸਾਰੇ ਲੋਕ ਗੀਤ ਬਣਦੇ ਜਾ ਰਹੇ ਆ। ਉਦੋਂ ਵੱਡੀ ਗੱਲ ਹੈ ਤੁਹਾਡੀ ਜਿਹੜੀ ਆਵਾਜ਼ ਹੈ।
ਸੋ ਮੱਚ। ਬਾਕੀ ਚਾਹਣ ਵਾਲੇ ਆਪਣੇ ਸਰੋਤੇ ਜਿਹੜੇ ਨੇ ਆਪਣੀ ਆਵਾਜ਼ ਨੂੰ ਪਿਆਰ ਕਰਦੇ ਆ।
ਬਿਲਕੁਲ।
ਤੇ ਉਹਨਾਂ ਦੇ ਸਿਰ ਤੇ ਆ ਸਾਰਾ, ਹੈਂ।
ਤੇ ਨਹੀਂ,
ਤੁਹਾਡਾ ਬਹੁਤ thank you, ਤੁਸੀਂ ਬਹੁਤ ਮਾਣ ਸਤਿਕਾਰ ਦਿੰਦੇ ਮੈਨੂੰ ਬਹੁਤ ਜ਼ਿਆਦਾ।
ਨਹੀਂ, <laughs> ਬਿਲਕੁਲ ਜੀ, ਮੈਂ ਜਿਹੜੇ ਸੁਰੀਲੇ ਆਰਟਿਸਟ ਹੈ ਨਾ, ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਜਿੰਨਾ ਵੀ ਸਤਿਕਾਰ ਦਿੱਤਾ ਜਾ ਸਕਦਾ।
ਤੁਹਾਡਾ ਵੱਡਾ ਪਨ ਹੈ।
ਤੇ ਨਾਲ ਸਾਡੇ ਬੈਠੇ ਨੇ ਭਾਜੀ ਰੇਸ਼ਮ ਜੀ, ਇਹਨਾਂ ਬਿਨਾਂ ਵੀ ਗੱਲ ਅਧੂਰੀ ਹੈ।
ਮੈਂ ਰੇਸ਼ਮ ਜਗਾੜੀ, Sudesh kumari ਜੀ ਦਾ ਹਸਬੈਂਡ। ਬਾਕੀ ਭਾਜੀ ਤੇ ਅਸੀਂ ਹੈ ਮਲਵਈ ਬੰਦੇ ਆ ਦੋਨੇ ਹੀ। ਤੇ ਭਾਜੀ ਹੋਰਾਂ ਦੀ ਤਾਂ ਸਿਰ ਤੋਂ ਪੈਰਾਂ ਤੱਕ ਤਾਰੀਫ ਹੀ ਤਾਰੀਫ।
ਸਹੀ ਗੱਲ ਆ।
ਸੰਗੀਤ ਦੀ ਤੁਰਦੀ ਫਿਰਦੀ ਯੂਨੀਵਰਸਿਟੀ ਹੈ।
ਸੱਚੀ ਗੱਲ ਆ।
ਇਸ ਤੋਂ ਜ਼ਿਆਦਾ ਮੇਰੇ ਕੋਲ ਹੋਰ ਇਹਨਾਂ ਦੀ ਤਾਰੀਫ ਵਿੱਚ ਕੋਈ ਲਫ਼ਜ਼ ਨਹੀਂ ਹੈ। ਤੇ ਮੇਰਾ ਵੀ ਤਕਰੀਬਨ 15-18 ਸਾਲਾਂ ਤੋਂ ਇਸ ਪਰਿਵਾਰ ਨਾਲ ਵਾਹ ਵਾਸਤਾ ਹੈ। ਜਦੋਂ ਵੀ ਮਿਲਦੇ ਆ, ਦਿਲ ਤੋਂ ਮਿਲਦੇ ਆ, ਬੜੀ ਰੂਹ ਨਾਲ ਮਿਲਦੇ ਆ, ਬੜੇ ਪਿਆਰ ਨਾਲ।
ਪਿਆਰ ਨਾਲ ਮਿਲਦੇ, ਸਹੀ ਗੱਲ।
ਬਸ ਜੀ, ਇਹ ਪਿਆਰ ਇਦਾਂ ਹੀ ਬਣਿਆ ਰਵੇ।
ਸਹੀ ਗੱਲ।
ਤੇ ਅਸੀਂ ਦੁਆ ਕਰਦੇ ਹਾਂ ਇਸ ਪਰਿਵਾਰ ਲਈ, ਸੁਦੇਸ਼ ਭੈਣ ਜੀ ਹੋਣਾਂ ਵਾਸਤੇ।
ਨਹੀਂ ਨਹੀਂ, ਅਸੀਂ ਹੁਣ ਦੁਬਾਰਾ ਇੱਕ ਗਾਣਾ ਹੋਰ ਵਧੀਆ ਕਰਨਾ ਅਸੀਂ।
ਬਿਲਕੁਲ ਜੀ, ਮੈਂ ਜਿੰਨੇ ਵੀ ਆਰਟਿਸਟ ਮੈਨੂੰ ਦੇਖ ਰਹੇ ਨੇ ਤੇ ਮੈਂ ਉਹਨਾਂ ਨੂੰ ਵੀ ਇਹ ਤਾਕੀਦ ਕਰੂੰਗਾ ਕਿ ਨਵਾਂ 9 ਦਿਨ, ਇਹ ਪੁਰਾਣਾ 100 ਦਿਨ, ਬਲਕਿ ਇਹ ਤਾਂ 1000 ਦਿਨ ਹੈ, 100 ਨਹੀਂ।
ਪੁਰਾਣਾ 100 ਦਿਨ।
ਸੋ ਜਿੰਨੇ ਵੀ ਆਰਟਿਸਟ ਹੈ, ਵੱਧ ਤੋਂ ਵੱਧ ਗਾਣੇ ਭੈਣ ਜੀ ਉਹਨਾਂ ਨਾਲ ਰਿਕਾਰਡ ਕਰਨੇ ਆ ਤੇ ਜ਼ਿੰਦਗੀ ਬਣ ਜਾਣੀ ਹੈ, ਮੇਰੀ ਜ਼ਿੰਦਗੀ ਬਣੀ ਹੈ।
ਅਰੇ ਨਹੀਂ ਨਹੀਂ ਭਾਜੀ, ਇਹ ਤੁਸੀਂ ਸਾਡੇ ਉਸਤਾਦ ਲੋਕ ਹੋ, ਤੁਸੀਂ ਇਹ ਗੱਲ ਨਾ ਕਹੋ।
ਨਹੀਂ, ਜਿਹੜੀ ਗੱਲ ਸੱਚ ਹੈ।
ਜ਼ਿੰਦਗੀ ਬਣੀ ਹੈ, ਤੁਹਾਡਾ ਪ੍ਰੋਜੈਕਟ ਮੈਂ ਕੀਤਾ, ਮੈਨੂੰ ਪਤਾ, ਮੈਨੂੰ ਬਹੁਤ ਉਸ ਪ੍ਰੋਜੈਕਟ ਤੋਂ ਮੈਨੂੰ ਬਹੁਤ ਪ੍ਰੋਜੈਕਟ ਮਿਲੇ।
Very good.
ਹਾਂ, ਤੁਹਾਨੂੰ ਮੈਂ ਸਹੀ ਦੱਸਾਂ, ਜਦੋਂ ਮੈਂ ਤੁਹਾਡੇ ਨਾਲ ਗਾਇਆ ਸੀ, ਇੰਨੇ ਹਾਈ ਪਿਚ ਦੇ ਸਕੇਲ।
ਅਸੀਂ ਤਾਂ ਮੇਰੇ ਦਿਲ ਦਾ ਖਿਡੌਣਾ ਹੀਰੇ ਲੈ ਜਾ, ਕਦੇ ਕਦੇ ਖੇਡ ਲਿਆ ਕਰੀਂ। ਉਸ ਗੀਤ ਤੋਂ ਉਦੋਂ ਦੇ ਫੈਨ ਆ।
ਉਦੋਂ ਦੇ ਫੈਨ।
ਫੇਰ ਸਾਡੀ ਝੋਲੀ ਦੇ ਵਿੱਚ ਮਾਸਟਰ ਸਲੀਮ ਦੀ ਕੈਸਟ ਪਾਈ, ਸੁਣ ਚਰਖੇ ਦੀ ਮਿੱਠੀ ਮਿੱਠੀ ਕੂਕ।
ਹਾਂ, ਹਾਂ, ਹਾਂ।
ਮੈਂ ਉਹ ਪਹਿਲਾ ਹੀ ਲਫ਼ਜ਼ ਇੱਕੋ ਹੀ ਵਰਤ ਦਿੱਤਾ ਵੀ ਇਹ ਸੰਗੀਤ ਦੀ ਯੂਨੀਵਰਸਿਟੀ ਹੈ।
ਸਹੀ ਗੱਲ ਹੈ, ਇਹ 'ਚ ਕੋਈ ਦੋ ਰਾਏ ਨਹੀਂ।
ਇਹ 'ਚ ਕੋਈ ਐਵੇਂ ਹੁਣ ਕਹੀ ਜਾਵਾਂ ਜੀ ਫਲਾਨਾ ਧਮਕਾਨਾ, ਇੱਕੋ ਹੀ ਲਫ਼ਜ਼, ਸੰਗੀਤ ਦੀ ਯੂਨੀਵਰਸਿਟੀ ਹੈ। ਸਾਡਾ ਕੋਟ ਕੋਟ ਪ੍ਰਣਾਮ ਆ। ਸਾਨੂੰ ਇਸ ਗੱਲ ਦੀ ਬਹੁਤ ਖੁਸ਼ੀ ਹੁੰਦੀ ਹੈ, ਆਪਦੇ ਆਪ ਵਿੱਚ ਫਖਰ ਮਹਿਸੂਸ ਹੁੰਦਾ ਕਿ ਅਸੀਂ ਸਾਡੇ ਸਤਿਕਾਰਯੋਗ ਪੂਜਨੀਕ Nirmal sidhu ਜੀ ਹੋਰਾਂ ਨੂੰ ਜਾਣਦੇ ਆ, ਇਹ ਅਸੀਂ ਉਹਨਾਂ ਦੇ ਨਾਲ ਬੈਠਦੇ ਆ। ਇਹ ਤੋਂ ਵੱਡੀ
ਇਸ ਤੋਂ ਵੱਡੀ ਸਾਡੇ ਲਈ ਕਿਹੜੀ ਗੱਲ ਹੋ ਸਕਦੀ ਹੈ?
Thank you, thank you ਜੀ, ਬਹੁਤ ਬਹੁਤ ਤੁਹਾਡੀ ਮਿਹਰਬਾਨੀ, ਤੁਸੀਂ ਇੰਨਾ ਜ਼ਿਆਦਾ ਪਿਆਰ ਕਰਦੇ ਹੋ।
Thank you so much. ਤੇ ਚਲੋ ਮਾਲਕ ਸੁੱਖ ਰੱਖੇ, ਮੇਰੇ ਵੱਲੋਂ ਦਿਲੋਂ ਬਹੁਤ ਸਾਰੀਆਂ ਤੁਹਾਨੂੰ ਦੁਆਵਾਂ ਆ। ਮਾਲਕ ਵਾਹਿਗੁਰੂ ਸੱਚੇ ਪਾਤਸ਼ਾਹ ਤੁਹਾਨੂੰ ਚੜ੍ਹਦੀ ਕਲਾ ਬਖਸ਼ੇ ਔਰ ਤੁਹਾਨੂੰ ਹਮੇਸ਼ਾ ਤੰਦਰੁਸਤੀਆਂ ਬਖਸ਼ੇ।
ਲਓ ਜੀ, ਬਹੁਤ ਜਲਦੀ ਫਿਰ ਇੱਕ ਟਰੈਕ ਜਿਹੜਾ ਹੈ ਤੁਹਾਡੇ ਵਾਸਤੇ, ਮੇਰਾ ਤੇ ਸਾਡੇ ਭੈਣ ਜੀ Sudesh kumari, ਇੱਕ ਯਾਦਗਾਰੀ ਜਿਹੜਾ ਗਾਣਾ ਫਿਰ ਜਲਦੀ ਤੁਹਾਡੇ ਵਾਸਤੇ ਲੈ ਕੇ ਆ ਰਹੇ ਹਾਂ ਤੇ ਇਦਾਂ ਹੀ ਤੁਸੀਂ ਪਿਆਰ ਜਿਹੜਾ ਬਣਾਈ ਰੱਖੋ ਜੀ।
ਜ਼ਰੂਰ, ਜ਼ਰੂਰ।
Thank you ਭੈਣ ਜੀ।
ਓਕੇ।
Thank you ਰੇਸ਼ਮ ਭਾਜੀ, thank you very much.